ਮੈਂ ਕਾਕਾ ਸਿੰਘ ਕੋਟੜਾ ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਜੀ, ਜੀ।
ਅੱਜ ਆਪਾਂ ਉਸ ਜਗ੍ਹਾ ਤੇ ਖੜੇ ਹਾਂ ਖਨੌਰੀ, ਜਿੱਥੇ ਜਾਣੇ ਕੱਲ ਨੂੰ 26 ਜਨਵਰੀ ਨੂੰ ਪ੍ਰਧਾਨ ਜੀ ਨੇ ਮਰਨ ਵਰਤ ਸ਼ੁਰੂ ਕਰਨਾ ਇਸ ਸਟੇਜ ਤੋਂ।
ਜੀ।
ਦੋਨੇ ਫੋਰਮਾਂ ਦਾ ਜਿਹੜਾ ਫੈਸਲਾ ਸੀਗਾ, ਬੜਾ ਇੰਤਜ਼ਾਰ ਸੀ ਲੋਕਾਂ ਨੂੰ ਕਿ 26 ਜਨਵਰੀ ਕਦੋਂ ਆਊਗਾ, 26 ਨਵੰਬਰ।
ਜੀ।
ਕਿਉਂਕਿ ਉਹ 26 ਜਨਵਰੀ ਇਸ ਕਰਕੇ ਆ ਜਾਂਦੀ ਹੈ ਕਿ 26 ਪਹਿਲਾਂ ਆਪਾਂ ਜਿਹੜਾ 2020 ਨੂੰ ਵੀ 26 ਨੂੰ ਚਲੇ ਸੀ, ਇਸ ਕਰਕੇ ਹੀ ਕੱਲ੍ਹ ਵਾਲਾ ਦਿਨ ਚੁਣਿਆ ਕਿ ਅਸੀਂ ਜੇ ਉੱਥੋਂ ਵੀ ਜਿੱਤ ਕੇ ਆਏ ਆ ਤਾਂ ਜਿਹੜੀਆਂ ਰਹਿੰਦੀਆਂ ਅਧੂਰੀਆਂ ਮੰਗਾਂ ਉਹਨੂੰ ਮਨਾਉਣ ਲਈ ਤਾਂ ਹੁਣ ਫੈਸਲਾ ਐਡਾ ਸਖਤ ਸਾਨੂੰ ਕਿਉਂ ਲੈਣਾ ਪਿਆ। ਤਕਰੀਬਨ ਆਪਾਂ 13 ਫਰਵਰੀ ਤੋਂ ਲੈ ਕੇ ਦੋਨੇ ਫੋਰਮਾਂ ਵੱਲੋਂ ਲਗਾਤਾਰ ਇੱਥੇ ਜਿਹੜੇ ਆਪਣੀ ਸਟੇਜ ਆ ਉਹ ਤਾਂ ਚੱਲਦੀ ਚੱਲਦੀ ਹੈ ਦੋਨੇ ਥਾਵਾਂ ਤੇ, ਰਤਨਪੁਰੇ ਤਿੰਨੇ ਨਾਲ ਦੀ ਨਾਲ ਜਿਹੜੇ ਆਪਾਂ ਦੋਨੇ ਫੋਰਮ ਵੱਲੋਂ ਪ੍ਰੋਗਰਾਮ ਦਿੱਤੇ, ਚਾਹੇ ਉਹ ਰੇਲਾਂ ਰੋਕਣ ਦਾ ਹੋਵੇ, ਚਾਹੇ ਰੋਡ ਰੋਕਣ ਦਾ ਹੋਵੇ, ਚਾਹੇ 200 ਦਿਨ ਮਨਾਉਣ ਦਾ ਹੋਵੇ, ਚਾਹੇ ਆਪਣਾ ਔਰਤਾਂ ਦਾ ਦਿਨ ਮਨਾਉਣ ਵਾਲਾ ਹੋਵੇ, ਲੱਖਾਂ ਦੀ ਗਿਣਤੀ 'ਚ ਲੋਕ ਇੱਥੇ ਆਏ ਨੇ। ਜਾਣੇ ਘਰ ਘਰ ਬੱਚੇ ਬੱਚੇ ਨੂੰ ਪਤਾ ਜਿਹੜੀ ਆਪਾਂ ਲੜਾਈ ਲੜ ਰਹੇ ਹਾਂ। ਤਾਂ ਅੱਜ ਉਹ ਲੜਾਈ ਲੋਕਾਂ ਦੇ ਸਾਹਮਣੇ ਆਈ ਆ। ਪਹਿਲਾਂ ਇਹ ਲੱਗਦਾ ਸੀ ਵੀ ਯਾਰ ਐਮਐਸਪੀ ਗਾਰੰਟੀ ਕਾਨੂੰਨ ਨਾਲ ਕੀ ਹੋਊਗਾ, ਜੇ ਬਣੇ ਨਾ ਬਣੇ ਕਿਸਾਨਾਂ ਨੂੰ ਕੀ ਫਾਇਦਾ ਹੈ। ਅੱਜ ਪੂਰੀ ਤਸਵੀਰ ਲੋਕਾਂ ਦੇ ਸਾਹਮਣੇ ਆ ਗਈ। ਹਰੇਕ ਸੈਲਰ ਮਾਲਕ ਨੇ, ਕਿਸੇ ਨੇ 5 ਕਿਲੋ ਕਾਟ ਮੰਗੀ ਹੈ, ਕਿਸੇ ਨੇ 7 ਕਿਲੋ ਮੰਗੀ ਹੈ, ਕਿਸੇ ਨੇ 10 ਕਿਲੋ ਮੰਗੀ ਹੈ। ਜੇ ਉਹ ਕਾਨੂੰਨ ਬਣਿਆ ਹੁੰਦਾ ਪੂਰੇ ਭਾਰਤ ਦੇ ਵਿੱਚ, ਅੱਜ ਉਹ ਸੈਲਰ ਮਾਲਕ ਜੇਲ੍ਹਾਂ 'ਚ ਹੋਣੇ ਸੀ। ਅੱਜ ਸਟੇਟ ਸਰਕਾਰ, ਕੇਂਦਰ ਸਰਕਾਰ, ਲੋਕਾਂ ਨੂੰ ਭਾਵੇਂ ਦਿਸ ਰਹੀ ਹੈ ਕਿ ਦੋ ਸਰਕਾਰਾਂ ਨੇ ਸਟੇਟਾਂ ਦੀਆਂ ਤੇ ਕੇਂਦਰ ਦੀ, ਪਰ ਸੈਲਰ ਮਾਲਕਾਂ ਨੇ ਸਿੱਧ ਕਰਤਾ ਕਿ ਸਰਕਾਰ ਸਾਡੀ ਹੈ, ਜਿਹੜੀ ਢੇਰੀ ਨੂੰ ਅਸੀਂ ਹੱਥ ਲਾਵਾਂਗੇ ਉਹ ਚੱਕੀ ਜਾਣੀ ਹੈ, ਦੂਜੀ ਚੱਕੀ ਨਹੀਂ ਜਾਣੀ, ਭਾਵੇਂ ਕੋਈ ਐਮਐਲਏ ਹੈ, ਭਾਵੇਂ ਕੋਈ ਐਮਪੀ ਹੈ, ਜਿਹੜੇ ਉਹਨਾਂ ਦੀ ਪੁੱਗੀ ਹੈ। ਤਾਂ ਆਪਾਂ ਉਹ ਸਿਸਟਮ ਦੇ ਖਿਲਾਫ ਕਿ ਐਮਐਸਪੀ ਗਾਰੰਟੀ ਕਾਨੂੰਨ ਬਣੇ, ਤਾਂ ਜਿਹੜੇ ਵਿਰੋਧੀ ਪਾਰਟੀ ਜਿਹਦੇ ਨਾਲ ਆਪਣੀ ਕਨਵੈਨਸ਼ਨ ਸੀ ਦਿੱਲੀ ਦੇ ਵਿੱਚ, ਆ ਕੇ ਵਿਸ਼ਵਾਸ ਦਿਵਾਇਆ ਸੀ ਸਾਰੀਆਂ ਪਾਰਟੀਆਂ ਦੇ ਐਮਪੀਆਂ ਨੇ ਕਿ ਜਦੋਂ ਸੈਸ਼ਨ ਸ਼ੁਰੂ ਹੋਊਗਾ ਅਸੀਂ ਲਾਜ਼ਮੀ ਆਵਾਜ਼ ਵੀ ਉਠਾਵਾਂਗੇ, ਜ਼ੋਰ ਵੀ ਪਾਵਾਂਗੇ ਬੀਜੇਪੀ ਤੇ ਕਿ ਕਿਸਾਨਾਂ ਦੀਆਂ ਮੰਗਾਂ ਲਾਗੂ ਹੋਣ। ਤਾਂ ਉਹ ਦਿਨ ਜਿਹੜਾ ਕੱਲ੍ਹ ਨੂੰ ਹੈ। ਮੈਂ ਖਾਸ ਕਰਕੇ ਪੂਰੇ ਭਾਰਤ ਦੇ ਦੋਨੇ ਫੋਰਮਾਂ ਵੱਲੋਂ ਬੇਨਤੀ ਕਰਦਾ ਕਿ ਭਰਾਵੋ, ਐਡਾ ਵੱਡਾ ਫੈਸਲਾ ਐਡੀ ਵੱਡੀ ਲੜਾਈ, ਤਾਂ ਬਹੁਤ ਤਸਵੀਰ ਤੁਹਾਡੇ ਸਾਹਮਣੇ ਸਾਫ਼ ਹੋ ਜੂਗੀ। ਜਿਹੜਾ ਕੁਝ ਤੁਹਾਡੇ ਮਨਾਂ 'ਚ ਪਿਆ, ਜਿਹੜਾ ਕੁਝ ਤੁਸੀਂ ਘਰੇ ਬੈਠੇ ਸੋਚੀ ਜਾਂਦੇ ਹੋ, ਜਿਹੜਾ ਕੁਝ ਤੁਸੀਂ ਦੇਖਿਆ ਹੀ ਨਹੀਂ, ਇਹ 26 ਤਰੀਕ ਤੋਂ ਤੁਹਾਨੂੰ ਦਿਸਣਾ ਸ਼ੁਰੂ ਹੋ ਜਾਊਗਾ ਕਿ ਕੋਈ ਕਿਸਾਨਾਂ ਲਈ ਲੜਨ ਵਾਲਾ, ਮਰਨ ਵਾਲਾ, ਖੜਨ ਵਾਲਾ ਜੇ ਕੋਈ ਆਗੂ ਹੈ ਤਾਂ ਉਹ ਜਗਜੀਤ ਸਿੰਘ ਡੱਲੇਵਾਲ। ਕੱਲ੍ਹ ਨੂੰ ਸਾਰਾ ਚਿਹਰਾ, ਜਿਹੜੀ ਤਸਵੀਰ ਹੈ, ਉਹ ਸਾਹਮਣੇ ਆ ਜਾਊ। ਉਹਦੀ ਜਿਹੜੀ ਤਿਆਰੀ ਹੈ, ਅੱਜ ਜਿੰਨੇ ਸਾਡੇ ਆ ਕਿਸਾਨ ਹੈ ਪਿੰਡਾਂ ਦੇ ਵਿੱਚੋਂ ਟਰੈਕਟਰ ਟਰਾਲੀਆਂ ਲੈ ਕੇ ਤੁਰੇ ਹੋਏ ਨੇ ਆਪਦੇ ਪ੍ਰਬੰਧ ਪੂਰੇ ਤਿਆਰੀ ਕਰਕੇ, ਰਾਸ਼ਨ ਪਾਣੀ ਆਪਦਾ, ਰਹਿਣ ਦਾ, ਬਹਿਣ ਦਾ।
ਜੀ, ਜੀ,
ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਔਰਤਾਂ ਵੀ ਇੱਥੇ ਸ਼ਾਮਲ ਹੋ ਗਈਆਂ। ਤਾਂ ਕੱਲ੍ਹ ਨੂੰ ਇੱਥੇ ਖੜ੍ਹਨ ਨੂੰ ਜਗ੍ਹਾ ਨਹੀਂ ਮਿਲਣੀ। ਤਾਂ ਮੈਂ ਇਹ ਕਹਿਣਾ, ਬਹੁਤ ਜਦੋਂ ਅਸੀਂ ਪਿੰਡਾਂ ਦੇ ਵਿੱਚ ਰੈਲੀਆਂ ਕਰਾਈਆਂ, ਪਿੱਛੇ ਮੀਟਿੰਗਾਂ ਕਰਾਈਆਂ, ਤਾਂ ਜਦੋਂ ਅਸੀਂ ਕਿਸਾਨਾਂ ਨੂੰ ਇਹ ਪੁੱਛਦੇ ਸੀ ਵੀ ਭਾਈ ਦਿੱਲੀ ਵਾਲੇ ਮੋਰਚੇ 'ਚ ਤੂੰ ਹਿੱਸਾ ਪਾਇਆ, ਤਾਂ 100 ਦੇ ਵਿੱਚੋਂ 2-4 ਕਿਸਾਨ ਉੱਠਦੇ ਸੀ ਕਿ ਮੈਥੋਂ ਨਹੀਂ ਜਾਇਆ ਗਿਆ। ਤਾਂ ਉਹਨਾਂ ਨੂੰ ਇੰਨਾ ਪਛਤਾਵਾ ਲੱਗਦਾ ਸੀ ਵੱਡਾ ਵੀ ਇਸ ਉਮਰ ਦੇ ਵਿੱਚ ਯਾਰ ਸਾਥੋਂ ਦਿੱਲੀ ਨਹੀਂ ਜਾਇਆ ਗਿਆ। ਤਾਂ ਮੇਰੀ ਬੇਨਤੀ ਹੈ, ਜਿਹੜੀ ਉਦੋਂ ਗਲਤੀ ਕਰ ਬੈਠੇ ਨਹੀਂ ਜਾਇਆ ਗਿਆ, ਤੇ ਕਿਤੇ ਸਮੇਂ ਦੇ ਵਿੱਚ ਗਾਹਾਂ ਜਾ ਕੇ ਇਹ ਨਾ ਤੁਹਾਨੂੰ ਕਹਿਣਾ ਪਵੇ ਵੀ ਮੈਂ ਸ਼ੰਭੂ ਤੇ ਨਹੀਂ ਗਿਆ ਤੇ ਖਨੌਰੀ ਨਹੀਂ ਗਿਆ, ਰਤਨਪੁਰੇ ਨਹੀਂ ਗਿਆ। ਅੱਜ ਉਹ ਜਿਹੜਾ ਦਿਨ ਹੈ ਕੱਲ੍ਹ ਨੂੰ 26 ਤਰੀਕ ਨੂੰ ਦੋਨੇ ਫੋਰਮਾਂ ਦੇ ਸਾਰੇ ਇੱਥੇ ਆਗੂ ਹੋਣਗੇ, ਸਾਰੀਆਂ ਸਟੇਟਾਂ ਦੇ ਆਗੂ ਹੋਣਗੇ, ਸਾਡੇ ਜਿਹੜਾ ਸਾਡੇ ਵਰਕਰ ਆ ਸਾਰੀਆਂ ਜਥੇਬੰਦੀਆਂ ਦੇ ਉਹ ਵੀ ਇੱਥੇ ਹੋਣਗੇ। ਕੱਲ੍ਹ ਨੂੰ ਜਾਣੇ ਇੱਥੋਂ ਜਿਹੜੀ ਸਟੇਜ ਹੈ ਉਹਦੀ ਤਿਆਰੀ ਦਾ ਆਪਾਂ ਜਾਇਜ਼ਾ ਲਿਆ। ਇਧਰੋਂ ਬਾਥਰੂਮ ਵੀ ਬਣ ਰਿਹਾ ਲੈਟਰਿੰਗ ਵਗੈਰਾ ਸਾਰਾ ਦਾ ਪ੍ਰਬੰਧ ਹੋ ਗਿਆ, ਲਾਈਟ ਦਾ, ਰਹਿਣ ਦਾ, ਬੈਠਣ ਦਾ।
ਜੀ,
ਆਹ ਜਿਹੜੀ ਸਟੇਜ ਬਣੀ ਵੀ ਹੈ, ਆਹ ਇਧਰ ਟਰਾਲੀ ਜਿਹੜੀ ਪੈਣ ਨੂੰ ਬੈਠਣ ਨੂੰ ਉਹ ਬਣ ਚੁੱਕੀ ਹੈ। ਤਾਂ ਕੱਲ੍ਹ ਨੂੰ ਤਕਰੀਬਨ ਆਪਣਾ 12 ਵਜੇ ਜਿਹੜਾ ਇੱਥੇ ਸਟੇਜ ਚਲਾਵਾਂਗੇ।
ਜੀ
ਜਿਹੜੀ ਪੱਕੀ ਸਟੇਜ ਆ ਉਹ ਆਪਣੀ ਜਿਹੜੀ ਬਾਰਡਰ ਤੇ ਚੱਲ ਰਹੀ ਹੈ ਉਹ ਉੱਥੇ ਹੈ। ਇੱਥੇ ਵਿਚਾਲੇ ਕਿਉਂ ਹੈ? ਵਿਚਾਲੇ ਇਸ ਕਰਕੇ ਚੁਣਿਆ ਕਿ ਜਿਹੜੀ ਦਾ ਲਾਈਟ ਦਾ ਪ੍ਰਬੰਧ ਨਹੀਂ ਸੀਗਾ, ਇੱਥੇ ਲਾਈਟ ਨੇੜੇ ਸੀ। ਦਿਨ ਰਾਤ 24 ਘੰਟੇ ਜਿਹੜੀ ਲਾਈਟ ਦੀ ਜ਼ਰੂਰਤ ਪੈਣੀ ਆ ਆਪਾਂ ਨੂੰ। ਪਤਾ ਨਹੀਂ ਕਿਹੜੇ ਵੇਲੇ ਸਰਕਾਰ ਨੇ ਸਾਡੀ ਕਮਜ਼ੋਰੀ ਸਮਝ ਕੇ ਕਿੱਥੋਂ ਦੀ ਹਮਲਾ ਕਰਨਾ। ਉਹ ਸਾਡੇ ਵਰਕਰ ਸਾਰੀਆਂ ਡਿਊਟੀਆਂ ਸਾਂਭ ਰਹੇ ਨੇ, ਟਰੈਕਟਰ ਟਰਾਲੀਆਂ ਲੱਗ ਰਹੀਆਂ ਨੇ, ਸਾਡੀਆਂ ਦੀਵਾਰਾਂ ਪੂਰੀਆਂ ਗੇੜੇ ਨਾਲ ਹੋ ਜਾਣਗੀਆਂ ਕਿ ਪ੍ਰਧਾਨ ਜੀ ਦੇ ਨੇੜੇ ਕੋਈ ਵੀ ਲੱਗ ਨਾ ਸਕੇ। ਤੇ ਆਪਣੀ ਵੀ ਖਾਸ ਕਰਕੇ ਵਰਕਰਾਂ ਨੂੰ, ਭੈਣਾਂ ਨੂੰ, ਔਰਤਾਂ ਨੂੰ ਇਹ ਵੀ ਸਾਡੀ ਬੇਨਤੀ ਹੈ ਕਿ ਆਪਾਂ ਵੀ ਪ੍ਰਧਾਨ ਤੋਂ ਥੋੜ੍ਹਾ ਜਿਹਾ ਰੈਸਟ ਜ਼ਿਆਦਾ ਦੇਈਏ, ਦੂਰੋਂ ਹੀ ਜਿਹੜਾ ਆਰਾਮ ਜਿਹੜਾ ਹੋ ਜੇ ਉਹ ਚੰਗਾ। ਤੇ ਆਪਾਂ ਜਿਹੜੀ ਇਹਨੂੰ ਸਟੇਜ ਨੂੰ ਐ ਡਿਊਟੀ ਨਿਭਾ ਕੇ ਸਾਰੀ ਜਿਹੜੀ ਹਾਜ਼ਰੀ ਹੈ ਉਹ ਰੱਖੂਗੀ। ਮੈਨੂੰ ਇਹ ਲੱਗਦਾ ਵੀ ਜਿਹੜੀ ਤਿਆਰੀ ਹੈ ਉਹ ਆਪਾਂ ਤਾਂ ਇਹ ਗੱਲ ਸਾਂਝੀ ਕੀਤੀ ਹੈ।
ਤਿਆਰੀ ਮੁਕੰਮਲ ਹੋ ਗਈ ਹੈ। ਮੇਰੇ ਨਾਲ ਬਲਦੇਵ ਸਿੰਘ ਸਰਸਾ, ਜੋ ਕਿ ਬਜ਼ੁਰਗ ਆਗੂ ਸਾਡੇ, ਕਿ ਲਗਾਤਾਰ ਜਿਹੜੇ ਦਿੱਲੀ ਵਾਲੇ ਮੋਰਚੇ ਦੇ ਵਿੱਚ ਇੰਨੀ ਡਿਊਟੀ ਨਿਭਾਉਂਦੇ ਰਹੇ ਨੇ ਕਿ ਦਿਨ ਰਾਤ ਜਦੋਂ ਮਾੜੀ ਜਿਹੀ ਵੀ ਕੋਈ ਵਾਰਦਾਤ ਹੋ ਜਾਂਦੀ ਸੀ, ਸਭ ਤੋਂ ਪਹਿਲਾਂ ਇਹਨਾਂ ਨੂੰ ਫੋਨ ਆਉਂਦਾ ਸੀ ਤੇ ਉਹ ਹੱਲ ਵੀ ਕਰਦੇ ਸੀ। ਔਰ ਬਾਕੀ ਗੱਲ ਜਿਹੜੀ ਬਲਦੇਵ ਸਿੰਘ ਸਰਸਾ, ਉਹ ਸਾਡੇ ਨਾਲ ਨੇ, ਮੌਜੂਦ ਨੇ, ਜਿਹੜੀ ਆਪਣੀ ਸਟੇਜ ਦਾ ਜਾਇਜ਼ਾ ਲੈ ਰਹੇ।